ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਬਾਈ ਜੀ, ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ, ਠੀਕ ਆ? ਤੇ ਤੁਹਾਨੂੰ ਥੰਬਨੇਲ ਤੋਂ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ ਆਪਾਂ ਕਾਹਦੀ ਵੀਡੀਓ ਤੇ ਬਣਾਉਣ ਲੱਗੇ ਆ। ਤੇ ਆਪਣਾ ਬਾਈ ਦੋਸਤ ਆ, ਠੀਕ ਆ, ਬੱਗੀ, ਤੇ ਆਪਾਂ ਉਹਦੇ ਕੋਲੇ ਆਏ ਆ, ਕਬੂਤਰ ਸੇਲ ਆ, ਠੀਕ ਆ ਉਹਦੇ। ਆਹ ਜਿਹੜੇ ਇਹ ਸਾਰੇ ਮੋਹਰਾਂ ਵਾਲੇ, ਠੀਕ ਆ, ਕਬੂਤਰ ਆ ਤੇ ਤਿੰਨ ਕਬੂਤਰੀਆਂ, ਇੱਕ ਕਬੂਤਰ ਆ, ਠੀਕ ਆ। ਆ ਬਾਈ ਦੀਆਂ ਵੱਡੀਆਂ ਕਬੂਤਰੀਆਂ, ਇੱਕ ਕਬੂਤਰੀ ਉੜਦੀ ਇਹਨਾਂ ਚੋਂ। ਤੇ ਬਾਕੀ ਆ ਬੰਦ ਕਬੂਤਰੀਆਂ, ਇਹ ਬੱਚਿਆਂ ਤੇ ਲਾਈਆਂ ਹੋਈਆਂ ਸੀ ਤੇ ਸੇਲ ਕਰਨੀਆਂ ਬਾਈ ਨੇ। ਤੇ ਬਾਈ ਜੀ, ਆਹ ਕਬੂਤਰ ਸੇਲ ਆ, ਠੀਕ ਆ। ਤੇ ਆਪਾਂ ਬਾਈ ਨੂੰ ਪੁੱਛਦੇ ਕਿੰਨਾ ਚਿਰ ਹੋ ਗਿਆ ਨਾ ਫੜਿਆਂ ਨੂੰ। ਤੇ ਬਾਈ, ਕਿੰਨਾ ਟਾਈਮ ਹੋ ਗਿਆ ਇਹਨਾਂ ਕਬੂਤਰਾਂ ਨੂੰ ਫੜਿਆਂ ਨੂੰ?
ਬਾਈ, ਇਹ ਕਿਸੇ ਨੂੰ ਤਾਂ ਸਾਲ ਹੋਇਆ, ਕਿਸੇ ਨੂੰ 1.5 ਸਾਲ ਹੋ ਗਿਆ ਬਈ। ਤੇ ਇੱਕ ਕਬੂਤਰ ਹੈਗਾ, ਉਹ 2 ਸਾਲ ਹੋ ਗਏ। ਉਹ ਆਪਾਂ ਯਾਰ ਦੋਸਤ ਤੋਂ ਲਿਆਂਦਾ ਸੀਗਾ ਤੇ ਉਹਨੇ ਚੱਕ ਕੇ ਦਿੱਤਾ ਸੀਗਾ। ਹਾਂ ਬਈ, ਆਹ ਫੜ ਕੇ ਵਿਖਾ ਦਾਂਗੇ, ਕੋਈ ਨਹੀਂ। ਤੇ ਇਹਦੇ ਵੀ ਇਹ ਫਰੀਦਕੋਟ ਦਾ ਬੰਦਾ ਕੋਈ ਆਵੇ, ਠੱਲ ਪਾਈ ਹੈ, ਨੰਬਰ ਵੀ ਹਾਂ, ਤੇ ਉਹਦੇ ਨਾਲ ਕੋਈ ਨਹੀਂ, ਗੱਲ ਵੀ ਕਰ ਲਓ ਜੇ, ਭਲਾਂ ਦੀ ਪੁੱਛ ਲਓ ਜੇ।
ਹਾਂ, ਨੇੜੇ ਆਣ ਕੇ ਦਿਖਾ ਦੇ।
ਕੋਈ ਕਾਲੂ ਆ ਫਰੀਦਕੋਟ ਆ, ਪਤਾ ਨਹੀਂ ਇਹੋ ਜਿਹਾ ਕੁਛ ਆ। ਉਹਦੀ ਕਬੂਤਰੀ ਸੀਗੀ, ਇਹ ਕਿੰਗਰੇ ਬਾਜੀ ਚੋਂ ਨਿਕਲ ਕੇ ਆਈ ਸੀਗੀ।
ਇਹ ਕਿੱਦਣ ਸੀ ਬਾਜੀ?
ਇਹ ਯਾਰ ਇੰਨਾ ਤਾਂ ਨਹੀਂ ਪਤਾ, ਇਹ ਸਾਡੇ ਕੋਲ ਕਿੰਗਰੇ ਆਈ ਸੀ, ਕਿੰਗਰੋਂ ਨਿਕਲ ਕੇ ਆਈ ਸੀਗੀ।
ਠੀਕ।
ਕਬੂਤਰੀ। ਆਪਾਂ ਬੱਚੇ ਬੁੱਚੇ ਲਏ ਸੀ, ਬੱਚੇ ਵਧੀਆ ਚੰਗੇ ਉੱਡਦੇ ਆ। ਆਪਾਂ ਨੂੰ ਥੋੜੀ ਜਿਹੀ ਮਜਬੂਰੀ ਪੈ ਗਈ ਵੀ ਤਾਂ ਕਰਕੇ ਸੇਲ ਕਰਨੇ ਪੈ ਗਈ।
ਠੀਕ। ਤੇ ਕਿੰਨਾ ਟਾਈਮ ਕਰਦੇ ਆ ਇਹ ਆਪਣੇ?
ਬਈ ਆਪਣੇ ਕੋਲੇ 1-1.5 ਵਜਾਉਂਦੇ ਸੀ ਬਈ ਸੁੱਕੇ ਹੀ।
ਠੀਕ।
ਹਾਂ, ਤੇ ਆਹ ਕਬੂਤਰੀ ਉੱਡਦੀ ਸੀਗੀ ਹੁਣ। ਇਹਨੂੰ ਹੁਣ ਇਹ ਇੱਕ ਆਹ ਕਬੂਤਰੀ ਆ ਬਈ, ਇਹਨੂੰ ਹੋ ਗਿਆ ਬਈ 20 ਕੁ ਦਿਨ ਹੋ ਗਏ ਬੰਦ ਕੀਤੀ ਨੂੰ।
ਠੀਕ ਆ।
ਤੇ ਇਹ ਆਪਣੇ ਕੋਲੇ 1-1.5 ਸੁੱਕਾ ਹੀ ਵਜਾਉਂਦੀ ਆ ਬਈ।
ਠੀਕ ਆ।
ਹਾਂ, ਇਹ ਹੁਣ ਆਪਾਂ ਕੱਲੀ ਉਡਾਈ ਜਾਂਦੇ ਸੀ, ਇਹ ਬੰਦ ਸੀ, ਇਹ ਬੱਚਿਆਂ ਤੇ ਸੀਗੇ। ਇਹਦੇ ਬੱਚੇ ਕਢਵਾਏ ਸੀ ਆਪਾਂ, ਠੀਕ ਆ। ਇਹਦੇ ਬੱਚੇ ਵੀ ਬਹੁਤ ਵਧੀਆ ਉੱਡੇ।
ਤੇ ਉਹਦਾ ਨਾਂ ਕੀ ਆ? ਬਾਕੀ ਆ ਕੱਲੀ ਉਡਾਉਂਦੀ, ਨਾਲ ਵੀ ਕੋਈ ਉਡਾਉਂਦੀ ਸੀ?
ਉਹਦੇ ਬੱਚੇ ਬੁੱਚੇ ਉੱਡਦੇ ਆ ਵੀ ਹੈਗੇ ਨਾਲ।
ਠੀਕ ਆ।
ਹਾਂ।
ਤੇ ਬਾਕੀ ਆ ਆਪਾਂ ਕਬੂਤਰ ਦਿਖਾ ਦੇ ਨਾ ਬਈ, ਜਿਹੜੇ ਸੇਲ ਆ ਸਾਰੇ ਮੋਹਰਾਂ ਵਾਲੇ ਹੀ ਆ ਵੈਸੇ ਤਾਂ।
ਹਾਂ।
ਆਪਾਂ ਦਿਖਾ ਦਿੰਦੇ ਬਾਕੀ ਫੜ ਕੇ।
ਆ ਬਈ ਕਬੂਤਰ ਰਹਿ ਗਿਆ, ਠੀਕ ਆ, ਆਹ ਚੈੱਕ ਕਰ ਲਓ ਮਾੜਾ ਜਿਹਾ। ਇਹਦੇ ਪੈਰਾਂ ਤੇ, ਹਾਂ, ਮੌਜ ਹੈਗੀ ਠੀਕ ਆ।
ਆ ਨਾ।
ਇਹ ਆਪਾਂ ਯਾਰ ਦੋਸਤ ਤੋਂ ਲਿਆਂਦਾ ਸੀ, ਉਹਨੇ ਫੜਿਆ ਸੀ ਪਤਾ ਨਹੀਂ ਕਿਹੜੀ ਬਾਜੀ ਚੋਂ, ਉਹਨੇ ਬੱਚੇ ਬੁੱਚੇ ਲਏ ਸੀ ਤੇ ਆਪਣੇ ਕੋਲ ਵੀ ਬੱਚੇ ਬਹੁਤ ਵਧੀਆ ਉੱਡੇ ਇਹਦੇ। ਤੇ ਆਹ ਚੈੱਕ ਕਰ ਲਾ ਵੀ, ਖੱਟੀਆਂ ਅੱਖਾਂ ਦਾ ਕਬੂਤਰ ਆ।
ਇਹ ਬਰੀਡਰ ਹੀ ਆ?
ਹਾਂ, ਇਹ ਆਪਾਂ ਹੁਣ ਬਰੀਡਰ ਹੀ ਆ ਵੀ, ਆਪਣੇ ਕੋਲੇ ਤਾਂ ਹੋ ਗਏ 1.5 ਕੁ ਸਾਲ ਹੋ ਗਏ ਲਿਆਂਦੇ ਨੂੰ।
ਠੀਕ ਠੀਕ।
ਹਾਂ, ਬਾਕੀ ਕੋਲੇ ਆ ਕੇ ਸਾਰੇ ਚੈੱਕ ਕਰਵਾ ਦਈਏ।
ਠੀਕ। ਤੇ ਲਓ ਬਈ, ਆਹ ਕਬੂਤਰ ਆ, ਠੀਕ ਆ, ਇਹ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਜਿਹੜੇ ਜਿਹੜੇ ਸੇਲ ਸੀਗੇ। ਆਹ ਕਬੂਤਰੀ ਆ ਬਾਈ ਦੀ, ਠੀਕ ਆ, ਸਾਫ਼ ਹੋ ਗਈ ਇਹ ਵੀ 10 ਪਰ, ਪਰ ਆ ਰਹਿ ਗਏ ਮਾੜੇ ਮੋਟੇ। ਸ਼ਾਖੀ ਕਬੂਤਰੀ ਆ, ਠੀਕ ਆ। ਆਹ ਦਿਖਾ ਦੇ ਉਹਨਾਂ ਨੂੰ। ਤੇ ਲਓ ਬਈ, ਆਹ ਖੱਟੀਆਂ ਦੀ ਕਬੂਤਰੀ ਆ, ਠੀਕ ਆ, ਕਾਲੂ ਫਰੀਦਕੋਟ ਦੀ ਆ। ਤੇ ਆਹ ਠੱਲ ਪਾਈ ਹੋਈ ਇਹਦੇ, ਠੱਲ। ਉਰਾਂ ਆ ਜਾ, ਜਮਾਂ ਦਿਖਾ ਦੇ। ਆਹ ਕਾਲੂ ਫਰੀਦਕੋਟ ਆ, ਠੀਕ ਆ। ਆਹ ਨੰਬਰ ਲਿਖਿਆ ਬਾਈ ਦਾ ਉੱਤੇ, ਜੇ ਲੈਣ ਆਉਂਗੇ। ਹਾਂ, ਇਹ ਕਿੰਗਰੇ ਛੱਡੀ ਸੀ ਬਾਜੀ
ਉੱਥੋਂ।
ਆ ਇਹ ਵੀ 10 ਪਾਰ ਹੋ ਗਈ ਸਾਫ਼।
ਬੰਦ ਆ।
ਬਾਈ ਆਹ ਦੋਨਾਂ ਦਾ ਜੋੜਾ, ਠੀਕ ਆ। ਆਹ ਲਾਲ ਚੀਨੀ ਕਬੂਤਰੀ ਆ ਤੇ ਆਹ ਖੱਟੀਆਂ ਦਾ ਕਬੂਤਰ ਆ ਵੀ। ਆਹ ਦੋਨਾਂ ਦਾ ਜੋੜਾ। ਬੱਚੇ ਕਿਵੇਂ, ਵਧੀਆ ਉੱਡਦੇ ਆ ਦੋਨਾਂ ਦੇ?
ਵਧੀਆ।
ਠੀਕ ਆ। ਬਾਕੀ ਆਪਾਂ ਛੱਡ ਕੇ ਦਿਖਾ ਦਿੰਦੇ ਆਂ ਨਾ, ਇੱਧਰ ਆ ਜਾਓ। ਐਂ ਦੀ ਦਿਖਾ ਦੇ। ਹਾਂਜੀ ਬਾਈ ਜੀ, ਜਿਹੜੇ ਵੀਰ ਨੇ ਬਈ ਆਹ ਕਬੂਤਰ ਲੈਣੇ ਹੋਣਗੇ, ਠੀਕ ਆ, ਤੇ ਬਾਈ ਨਾਲ ਬਈ ਕਨੈਕਟ ਕਰ ਲਿਓ, ਬਾਈ ਦਾ ਨੰਬਰ ਆਪਾਂ ਦਿੱਤਾ ਆ। ਬਾਈ ਜਿਹੜੀ ਵੀ ਗੱਲ ਕਰਨੀ ਬਾਈ ਨਾਲ ਕਰ ਲਿਓ, ਠੀਕ ਆ, ਬਾਕੀ ਬਾਈ ਦੱਸ ਦੂਗਾ। ਤੇ ਬਾਈ ਜੀ ਬਾਕੀ ਬਾਈ ਹੈ ਨਾ ਆਪਦਾ ਨੰਬਰ ਦੱਸ ਦੂਗਾ, ਬਾਈ ਨਾਲ ਕਨੈਕਟ ਕਰ ਲਿਓ।
62804 ਬਈ, 36121। 62804 36121।
ਤੇ ਬਾਈ ਬਾਕੀ ਆਪਣੇ ਚੈਨਲ ਨੂੰ subscribe ਕਰ ਲਿਓ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਮੈਂ ਮਿਲਦਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।